ਮਾਮਲਾ ਤਾਂ ਇਹ ਸੀ ਵੀ ਪੰਜਾਬ 'ਚ 15/10/24 ਨੂੰ ਜਨਰਲ ਪੰਚਾਇਤ ਇਲੈਕਸ਼ਨਾਂ ਹੋਈਆਂ ਸੀ ਤੇ ਜਿਹੜੀ ਮਨੀਸ਼ਾ ਪ੍ਰਾਸ਼ਰ ਹੈ, ਵਾਈਫ ਆਫ ਪੁਸ਼ਪਿੰਦਰ ਪ੍ਰਾਸ਼ਰ ਹੈ, ਉਹ ਵਾਰਡ ਨੰਬਰ 3 'ਚ ਜਿਹੜਾ ਲੇਡੀ ਦਾ ਵਾਰਡ ਸੀ, ਜਨਰਲ ਲੇਡੀ ਲਈ ਸੀ, ਉਹ 'ਚ ਉਹ ਵਾਰਡ ਨੰਬਰ 3 ਤੇ ਪਟਵਾ ਜਿਹੜਾ ਪੰਚੀ ਦੀ ਇਲੈਕਸ਼ਨ ਲਈ ਉਹਨੇ ਚੋਣ ਲੜੀ ਸੀ।
ਕਿਹੜੇ ਪਿੰਡ?
ਉਹਦੇ ਮੁਕਾਬਲੇ ਚੋਣ 'ਚ ਸੀਮਾ ਰਾਣੀ ਵੀ ਸੀ ਤੇ ਇੱਕ ਗੁਰਦੀਪ ਕੌਰ ਵੀ ਸੀ। ਪਰ ਉੱਥੇ ਉਹਦਾ ਕਹਿਣ ਦੇ ਮੁਤਾਬਕ ਇਹ ਸੀ ਵੀ ਮੇਰੇ ਨਾਲ ਘਪਲੇਬਾਜ਼ੀ ਹੋ ਗਈ, ਮੈਂ ਇਲੈਕਸ਼ਨ 'ਚ ਜਿੱਤੀ ਹਾਂ, ਪਰ ਵੋਟਾਂ 'ਚ ਜਿਹੜਾ ਉੱਥੇ ਆਪਣਾ ਸਟਾਫ ਦਾ, ਇਲੈਕਸ਼ਨ ਦਾ ਸਟਾਫ ਦਾ, ਉਹਨੂੰ ਸੀਮਾ ਰਾਣੀ ਨੂੰ ਜਿਤਾਤਾ। ਇਸ ਕਰਕੇ ਉਹਨੇ ਮੇਰੇ ਕੋਲ ਆ ਕੇ ਇਲੈਕਸ਼ਨ ਪਟੀਸ਼ਨ ਪਾਈ ਆਪਣਾ 25/10/24 ਨੂੰ। ਜਿਹੜੀ ਇਲੈਕਸ਼ਨ ਪਟੀਸ਼ਨ 'ਚ ਮੇਨ ਗਰਾਊਂਡ ਇਹੀ ਸੀ ਇਹਦਾ ਵੀ ਮੈਂ ਹੋਰ ਕੁਝ ਨਹੀਂ ਚਾਹੁੰਦੀ ਵੀ ਰੀਕਾਊਂਟਿੰਗ ਹੋ ਜਾਵੇ, ਮੈਨੂੰ ਇਨਸਾਫ ਮਿਲ ਜੇ। ਉਹਦੀ ਅੱਜ ਰੀਕਾਊਂਟਿੰਗ ਹੋਈ ਹੈ। ਜਿਹੜੀ ਰੀਕਾਊਂਟਿੰਗ 'ਚ ਜਿਹੜਾ ਪੁਰਾਣਾ ਰਿਕਾਰਡ ਸੀ, ਜਦੋਂ 15/10 ਉਹਨੂੰ ਹਰਾਇਆ, ਉਦੋਂ ਇਹ ਵਾਰਡ 'ਚ ਟੋਟਲ ਵੋਟਾਂ ਦਿਖਾਈਆਂ ਪਈਆਂ ਇਲੈਕਸ਼ਨ ਸਟਾਫ ਨੇ 83 ਪੋਲ ਹੋਈਆਂ, ਉਹ 'ਚੋਂ ਦੋ ਉਹਨਾਂ ਨੇ ਕੈਂਸਲ ਦਿਖਾਈਆਂ, 32 ਦਿਖਾਈਆਂ ਇਹਨੂੰ ਆਪਣਾ ਮਨੀਸ਼ਾ ਪ੍ਰਾਸ਼ਰ ਨੂੰ ਤੇ 41 ਦਿਖਾਈਆਂ ਸੀ ਸੀਮਾ ਰਾਣੀ ਨੂੰ, 8 ਦਿਖਾਈਆਂ ਸੀ ਜਿਹੜੀ ਗੁਰਦੀਪ ਕੌਰ ਖੜੀ ਸੀ। ਤਾਂ 15/10 ਨੂੰ ਉਹਨਾਂ ਨੇ ਸੀਮਾ ਰਾਣੀ ਨੂੰ ਜਿਤਾ ਦਿੱਤਾ। ਪਰ ਜਿਹੜੀ ਅੱਜ ਰੀਕਾਊਂਟਿੰਗ ਹੋਈ ਹੈ, ਉਹ 'ਚੋਂ ਹੋਰ ਕੁਛ ਨਿਕਲਿਆ। ਉਹ 'ਚ ਜਿਹੜੀਆਂ ਕੈਂਸਲ ਵੋਟਾਂ ਦੋ ਨਹੀਂ, 13 ਨਿਕਲੀਆਂ। ਕੈਂਸਲ ਵੋਟਾਂ 13 ਨਿਕਲੀਆਂ, ਜਿਹੜੀਆਂ ਮਨੀਸ਼ਾ ਦੀਆਂ 32 ਨਿਕਲੀਆਂ। ਇਹਦਾ ਚੋਣ ਨਿਸ਼ਾਨ ਜੀਪ ਤਾ। ਤਾਂ ਜਿਹੜੀ ਸੀਮਾ ਰਾਣੀ ਤੀ ਆ, ਜਿਹਨੂੰ ਪਹਿਲਾਂ 41 ਵੋਟਾਂ ਉਹਨਾਂ ਨੇ ਦਿਖਾਈਆਂ ਤੀਆਂ, ਉਹਦੀਆਂ ਉੱਥੇ ਰੀਕਾਊਂਟਿੰਗ 'ਚ 30 ਵੋਟਾਂ ਨਿਕਲੀਆਂ। ਤੇ ਜਿਹੜਾ ਗੁਰਦੀਪ ਕੌਰ ਹੈ, ਉਹਨੂੰ ਵੀ ਅੱਠੇ ਅੱਠੇ। ਇਸ ਕਰਕੇ ਅੱਜ ਦੀ ਰੀਕਾਊਂਟਿੰਗ 'ਚ ਤੇ ਜਿਹੜੀ ਆਪਣਾ ਮਨੀਸ਼ਾ ਪ੍ਰਾਸ਼ਰ ਹੈ, ਉਹਨੂੰ ਸੀਮਾ ਰਾਣੀ ਨਾਲੋਂ ਦੋ ਵੋਟਾਂ ਵੱਧ ਨਿਕਲੀਆਂ। ਤੇ ਇਹ ਆਪਣਾ ਜਿਹੜਾ ਇਲੈਕਸ਼ਨ ਟ੍ਰਿਬਿਊਨਲ ਹੈ, ਐਸਡੀਐਮ ਸਾਹਿਬ ਫਤਿਹਗੜ੍ਹ ਸਾਹਿਬ, ਉਹਦੇ ਆਰਡਰਾਂ ਨਾਲ ਰੀਕਾਊਂਟਿੰਗ ਹੋਈ ਸੀ। ਇਹ ਕੇਸ ਦੀ ਆਲਰੇਡੀ ਤਰੀਕ 27 ਪਈ ਹੈ, 27/5। ਤੇ ਇਹ ਰਿਪੋਰਟ ਦੇ ਮੁਤਾਬਕ 27/5 ਨੂੰ ਪਰ ਜੇ ਆਪਣਾ ਇਲੈਕਸ਼ਨ ਟ੍ਰਿਬਿਊਨਲ ਇਹਦਾ ਫੈਸਲਾ ਕਰਨਗੇ ਇਲੈਕਸ਼ਨ ਪਟੀਸ਼ਨ ਦਾ, ਕਿਉਂਕਿ ਇਹ 'ਚ ਸਾਡਾ ਮੇਨ ਗਰਾਊਂਡ, ਬਾਕੀ ਸਾਰੇ ਗਰਾਊਂਡ ਅਸੀਂ ਛੱਡਤੇ ਸੀ। ਅਸੀਂ ਤਾਂ ਕਿਹਾ ਤਾਂ ਰੀਕਾਊਂਟਿੰਗ ਹੋਵੇ। ਰੀਕਾਊਂਟਿੰਗ 'ਚ ਅੱਜ ਜਿਹੜੀ ਮਨੀਸ਼ਾ ਪ੍ਰਾਸ਼ਰ ਨੂੰ ਦੋ ਵੋਟਾਂ ਸੀਮਾ ਰਾਣੀ ਨਾਲੋਂ ਵੱਧ ਨਿਕਲੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।